ਤੂੰ ਤਾਂ ਮੇਰੇ ਪੁੱਤ ਵੀ ਆਇਆ ਸੀ। ਥੱਲੇ ਆ, ਥੱਲੇ ਆ, ਥੱਲੇ, ਥੱਲੇ ਆ, ਥੱਲੇ ਆ ਕੇ ਗੱਲ ਕਰ, ਥੱਲੇ ਆ। ਨਹੀਂ, ਤੇਰਾ ਤਾਂ ਪੁੱਤ ਹੈਗਾ ਤੇਰਾ ਪਿੱਛੇ ਸਾਂਭਣ ਵਾਲਾ, ਤੇਰਾ ਤਾਂ ਹੈਗਾ ਪੀੜ੍ਹੀ ਤੇਰੀ ਤਾਂ ਵਧੀ ਵੀ ਆ ਪਿੱਛੇ ਸਾਂਭਣ ਵਾਲੀ ਤੇਰੀ ਤਾਂ।
ਕੱਲ ਗ੍ਰਾਮ ਸਭਾ ਸੀ, ਗ੍ਰਾਮ ਸਭਾ ਜਾ ਕੇ ਮੇਰੇ ਘਰ ਵਾਲੀ ਦੇ ਖਿਲਾਫ ਬੋਲਿਆ, ਉਲਟ ਉਹਦੇ ਚਰਿੱਤਰ ਤੇ ਗੱਲਾਂ ਇਹਨੇ ਕੀਤੀਆਂ ਤਾਂ ਮੈਂ ਇਹਦੇ ਮਾਰੀਆਂ ਦੋ।
ਵਧੀ ਵੀ ਆ ਤਾਂ ਪਿੱਛੇ ਤੇਰੀ ਤਾਂ।
ਮੀਡੀਆ ਸਾਹਮਣੇ ਆਓ, ਉੱਪਰ ਖੜਨਾ ਕੋਈ ਵੀ ਮੀਡੀਆ ਸਾਹਮਣੇ ਆ ਕੇ ਗੱਲ ਕਰੋ।
ਹਾਂ, ਉੱਪਰ ਖੜਨਾ। ਤੇ ਪਹਿਲਾਂ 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 ਉਹਦਾ ਕੱਲ ਮਾਰੀ ਗਿਆ ਸੀ।
ਉਹ ਤਾਂ ਕਾਰਵਾਈ ਹੋਣ ਦੇ ਬਾਵਜੂਦ ਬਾਅਦ ਚ ਆਊਗਾ ਜੇ ਕਾਰਵਾਈ ਹੋਊਗੀ।
ਅਰੇ ਦਾ ਡੈਡੀ ਕਹਿਣ ਗਿਆ, ਕਹਿੰਦਾ ਵੀ ਵੀਰੇ ਤੁਸੀਂ ਸੋਟੀ ਨਹੀਂ ਮਾਰਨੀ ਸੀ, ਜੇ ਕੋਈ ਗੱਲ ਸੀ ਮੈਨੂੰ ਘਰੇ ਆ ਕੇ ਦੱਸ ਦੇ।
ਮਿਲ ਕੇ ਹੱਲ ਕੱਢੋ ਇਹ ਚੀਜ਼ ਦਾ।
ਮੇਰਾ ਮੁੰਡਾ ਬੋਲਦਾ ਸੀ, ਉਹਨੂੰ ਆਂਦਾ ਬਾਈ ਤੂੰ ਜਾਂਦਾ ਰਹਿ, ਲੱਤਾਂ ਤੇਰੀਆਂ ਵੀ ਤੋੜ ਦਿਆਂਗੇ।
ਸੱਤ ਦਰਖਾਸਤਾਂ ਨੇ ਮੇਰੇ ਖਿਲਾਫ ਦਿੱਤੀਆਂ, ਸੱਤ ਦਰਖਾਸਤਾਂ ਮੇਰੇ ਘਰ ਵਾਲੀ ਖਿਲਾਫ ਦਿੱਤੀਆਂ। ਦੱਸੋ ਪਿੰਡ ਦੱਸਿਆ ਸੀ ਕੀ ਕਨਾ।
ਹੁਣ ਮੈਂ ਮ, ਪੁਲਿਸ ਮੁਲਾਜ਼ਮ ਇਹ ਗੱਲ ਕਹਿ ਰਹੇ ਆ ਵੀ ਇਹਨਾਂ ਦੇ ਸੱਤ ਇਕਵੰਜਾ ਹੋ ਜੂ, ਨਾਲੇ ਮੈਨੂੰ ਕੁੱਟ ਕੇ ਨਾਲੇ ਮੇਰੀ ਬੇਇੱਜ਼ਤੀ ਕਰਕੇ ਸੱਤ ਇਕਵੰਜਾ ਦਾ ਕੀ ਮਸਲਾ?
ਸਤਿ ਸ਼੍ਰੀ ਅਕਾਲ, ਸਫ਼ਰ ਨਾਲ ਜੁੜੇ ਹੋ ਤੁਸੀਂ ਤੇ ਮੈਂ ਆ ਜੋਤ। ਅੱਜ ਪਿੰਡ ਸਰਾਵਾਂ ਦੇ ਵਿੱਚ ਖੜੇ ਆ, ਇੱਕ ਨੌਜਵਾਨ ਦਿਖਾ ਦਿਆਂ ਜਿਹੜਾ ਟਾਵਰ ਦੇ ਉੱਪਰ ਚੜਿਆ ਹੋਇਆ। ਸਾਹਮਣੇ ਤਸਵੀਰ ਦਿਖਾ ਦੇਣੀ ਚਾਹੁੰਦਾ, ਇਹ ਕਿਹੜੀ ਗੱਲੋਂ ਟਾਵਰ ਤੇ ਚੜਿਆ ਤੇ ਕੀ ਲੋੜ ਪੈ ਗਈ ਟਾਵਰ ਤੇ ਚੜਨ ਦੀ। ਪੁੱਛਦੇ ਆ ਇਹਨੂੰ ਵੀ ਕੀ ਗੱਲਬਾਤ ਹੋਈ ਆ ਤੇ ਕਿਉਂ ਟਾਵਰ ਉੱਪਰ ਚੜਨਾ ਪੈ ਗਿਆ।
ਹੈਲੋ,
ਤਾਂ ਅ, ਦੇਖ ਸਕਦੇ ਹੋ ਨੌਜਵਾਨ ਨੇ ਜਿਹੜਾ ਫੋਨ ਚੱਕ ਲਿਆ। ਬਾਈ ਸਤਿ ਸ਼੍ਰੀ ਅਕਾਲ, ਕੀ ਸਮੱਸਿਆ ਹੋਈ ਹੈ, ਟਾਵਰ ਉੱਪਰ ਚੜੇ ਹੋ?
ਸਮੱਸਿਆ ਬਾਈ ਜੀ, ਕੱਲ ਗ੍ਰਾਮ ਸਭਾ ਸੀਗੀ ਜੀ।
ਅੱਛਾ ਜੀ।
ਉੱਥੇ ਇਹਨਾਂ ਨੇ ਸੱਦਿਆ ਵੀ ਆਮ ਨਾਗਰਿਕ ਵੀ ਜਾ ਸਕਦਾ ਉੱਥੇ, ਤਾਂ ਉੱਥੇ ਸਰਪੰਚ ਮੌਜੂਦ ਨਹੀਂ ਸੀ ਮੌਜੂਦਾ, ਉਹਨਾਂ ਦੇ ਪਤੀ ਕਰਾ ਰਹੇ ਸੀ।
ਜੀ। ਅ- ਅੱਛਾ ਜੀ।
ਉੱਥੇ ਜਾ ਕੇ ਮੈਂ ਸਵਾਲ ਕੀਤੇ ਵੀ ਕੀ ਸਰਪੰਚ ਦੇ ਪਤੀ ਐਜੇ ਕਾਨੂੰਨ ਗ੍ਰਾਮ ਸਭਾ ਕਰਾ ਸਕਦੇ ਆ?
ਜੀ।
ਨਾਲ ਮੈਂਬਰ ਸੀ, ਉਹਨੇ ਮੈਂਬਰ ਕਰਾਉਣਗੇ। ਮੈਂ ਕਿਹਾ ਕੀ ਐਜੇ ਕਾਨੂੰਨ ਸਰਪੰਚ ਉਹਨਾਂ ਨੂੰ ਅਧਿਕਾਰ ਦੇ ਕੇ ਗਿਆ ਲਾ ਮੁਤਾਬਕ?
ਜੀ।
ਮੈਂ ਕਿਹਾ ਉਹਨਾਂ ਨੂੰ ਕਿਹਾ ਤਾਂ ਉੱਥੇ ਬਸ ਇਹਨਾਂ ਨੇ ਕੁਛ ਨਹੀਂ ਵੇਖਿਆ, ਇਹਨਾਂ ਨੇ ਮੈਨੂੰ ਕੁੱਟਣਾ ਸ਼ੁਰੂ ਕਰਤਾ।
ਕਿਹਨਾਂ ਨੇ ਕੁੱਟਿਆ, ਕਿਹਨੇ ਕੁੱਟਮਾਰ ਕੀਤੀ ਹੈ ਤੁਹਾਡੇ ਨਾਲ?
ਸਰਪੰਚ ਦੇ ਪਤੀ ਸੀ ਜੀ ਗੁਰਮੀਤ ਸਿੰਘ, ਨਾ ਉਹ ਮੈਂਬਰ ਆ, ਨਾ ਸਰਪੰਚ ਆ, ਨਾ ਅਧਿਕਾਰਤ ਪੰਚ ਆ, ਕੋਈ ਅਹੁਦਾ ਨਹੀਂ ਉਹਨਾਂ ਕੋਲੇ, ਨਾਰਮਲ ਬੰਦੇ ਆ ਉਹ।
ਅੱਛਾ ਜੀ। ਜੀ।
ਸਰਪੰਚ ਦਾ ਜੇਠ ਸੀਗਾ ਜੀ ਜਗਸੀਰ ਸਿੰਘ ਡੀਪੂ ਹੋਲਡਰ, ਸਟੈਰੀ ਦੇ ਪ੍ਰਧਾਨ ਸੀ ਚੜ੍ਹਤ ਸਿੰਘ, ਉਹਨਾਂ ਦੇ ਗਵਾਂਢੀ ਹੈ ਜੀ।
ਹੂੰ। ਹੂੰ। ਹੂੰ।
ਇੱਕ ਉਹਨਾਂ ਦੇ ਗਵਾਂਢੀ ਸੀ ਜੀਤਾ ਸਿੰਘ।
ਹੂੰ। ਅੱਛਾ।
ਉਹਨਾਂ ਨੇ ਮੰਨ ਕੇ ਕੁੱਟਮਾਰ ਕੀਤੀ, ਮੌਕੇ ਦੇ ਉੱਤੇ ਵੀਡੀਓ ਬਣ ਗਈ।
ਹੂੰ।
ਵੀਡੀਓ ਮੰਨ ਕੇ ਮੇਰੇ ਕੋਲ ਹੈਗੀ, ਉਹ ਮੈਂ ਤੁਹਾਨੂੰ ਸੈਂਡ ਕਰ ਦੂੰਗਾ, ਨਾਲ ਚਲਾ ਲਓ।
ਅੱਛਾ ਅੱਛਾ ਵੀ।
ਜੇ ਮੈਂ ਗਲਤ ਹੋਇਆ ਤਾਂ ਕਾਰਵਾਈ ਹੋਵੇ। ਹੁਣ ਮੈਂ ਮ, ਪੁਲਿਸ ਮੁਲਾਜ਼ਮ ਇਹ ਗੱਲ ਕਹਿ ਰਹੇ ਆ ਵੀ ਇਹਨਾਂ ਦੇ ਸੱਤ ਇਕਵੰਜਾ ਹੋ ਜੂ, ਨਾਲੇ ਮੈਨੂੰ ਕੁੱਟ ਕੇ ਨਾਲੇ ਮੇਰੀ ਬੇਇੱਜ਼ਤੀ ਕਰਕੇ ਸੱਤ ਇਕਵੰਜਾ ਦਾ ਕੀ ਮਸਲਾ?
ਹੂੰ।
ਉਹਦਾ ਮੈਂ ਨਾਲੇ ਬੇਇੱਜ਼ਤੀ ਕਰਕੇ ਉਹਦਾ ਭਾਈ ਮੈਨੂੰ ਧਮਕੀਆਂ ਦੇਈ ਜਾਂਦੇ ਆ ਵੀ ਇਹਦੇ ਨਾਲ ਫੇਰ ਵੇਖਾਂਗੇ ਤਾਂ ਡਿੱਕਾ ਕੱਢਾਂਗੇ।
ਅੱਛਾ। ਅੱਛਾ, ਕੀ ਕਹਿੰਦੇ ਆ ਜੀ?
ਉਹ ਕਹਿੰਦੇ ਇਹਦਾ ਡਿੱਕਾ ਕੱਢਾਂਗੇ।
ਅੱਛਾ।
ਹਾਂਜੀ, ਮੈਂ ਉੱਥੇ ਮੈਂ ਗਲਤ ਨਹੀਂ ਜੀ, ਐਜ ਏ ਕਾਨੂੰਨ ਮੈਂ ਲਾ ਮੁਤਾਬਕ ਮੈਂ ਆਮ ਨਾਗਰਿਕ
ਹੂੰ। ਕੀ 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 ਟਾਵਰ ਤੇ ਚੜਨਾ ਸਹੀ ਹੈ ਫੈਸਲਾ?
ਟਾਵਰ ਤੇ ਬਾਈ ਜਦੋਂ ਕੋਈ ਕਾਰਵਾਈ ਨਹੀਂ ਹੋ ਰਹੀ, ਜੇ ਤਾਂ ਕੋਈ ਹੱਲ ਹੋਊਗਾ, ਮਹਿਕਮਾ ਕਾਰਵਾਈ ਕਰੂਗਾ ਤੇ ਬਣਦੀ ਠੀਕ ਆ।
ਹੂੰ। ਹੂੰ।
ਐਜ ਏ ਕਾਨੂੰਨ ਸਰਪੰਚ ਦੀ ਗੈਰ ਕਾਨੂੰਨੀ ਦੇ ਵਿੱਚ ਗ੍ਰਾਮ ਸਭਾ ਨਹੀਂ ਹੋ ਸਕਦੀ, ਸਰਪੰਚ ਨੂੰ ਡਿਸਮਿਸ ਕਰਨਗੇ ਤਾਂ ਠੀਕ ਆ, ਉਹ ਤੇ ਕਾਰਵਾਈ ਹੋਊਗੀ, ਨਹੀਂ ਇੱਥੋਂ ਖੁਦਕੁਸ਼ੀ ਕਰੂੰਗਾ।
ਜੀ। ਹੂੰ ਜੀ। ਨਹੀਂ ਬਈ, ਇਹ ਗਲਤ ਕੰਮ ਨਹੀਂ ਕਰਨਾ, ਖੁਦਕੁਸ਼ੀ ਨਹੀਂ ਕਰਨੀ, ਗਲਤ ਕੰਮ ਨਹੀਂ ਕਰਨਾ।
ਗਲਤ ਕੰਮ ਬਾਈ ਜੀ ਕਰਨਾ ਹੀ ਪੈਣਾ, ਜਦੋਂ ਕੋਈ ਹੱਲ ਹੀ ਨਹੀਂ ਹੋ ਰਿਹਾ, ਗਲਤ ਕੰਮ ਤਾਂ ਕਰਨਾ ਪੈਣਾ। ਜਦੋਂ ਇਹਨਾਂ ਨੇ ਇਹਨਾਂ ਨੇ ਮੈਨੂੰ ਕੁੱਟਿਆ ਉੱਥੇ, ਠੀਕ ਆ, ਉੱਥੇ ਮੈਂ ਮੰਨ ਲਓ ਮੈਂ ਇਕੱਲਾ ਸੀ, ਮੌਕੇ ਤੇ ਗਵਾਹ ਹੈਗਾ ਆਪਣੇ ਨਾਲ ਬੰਦਾ, ਉਹਦੀ ਤੋਂ ਗਵਾਹੀ ਲੈ ਲਓ।
ਹੂੰ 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 ਅੱਛਾ।
ਜੇ ਮੈਂ ਗਲਤ ਹੋ ਤਾਂ ਕਹਿ ਦਿਓ, ਬਾਕੀ ਵੀਡੀਓ ਬਣ ਗਈ, ਵੀਡੀਓ ਦੇ ਵਿੱਚ ਵੇਖ ਲਓ ਜੇ ਮੈਂ ਇਹਨਾਂ ਦੇ ਹੱਥ ਚੱਕਿਆ ਤਾਂ।
ਹੂੰ
ਜਦੋਂ ਹੱਲ ਹੀ ਨਹੀਂ ਹੋ ਰਿਹਾ ਫਿਰ ਅੱਕੇ ਅੱਕਾ ਹੋਇਆ ਬੰਦਾ ਕੀ ਕਰੂਗਾ?
ਅੱਛਾ।
ਅੱਕਿਆ ਹੋਇਆ ਸਟੈਪ ਬੰਦਾ ਖੁਦਕੁਸ਼ੀ ਤੇ ਲੈ ਕੇ ਜਾਂਦਾ, ਹੋਰ ਕੀ ਕਰੂਗਾ ਬੰਦਾ?
ਜੀ ਜੀ, ਚਲੋ ਹੋਰ ਵੀ ਜਿਹੜੇ ਪਿੰਡ ਦੇ ਲੋਕ ਆ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ। ਤਾਂ
ਤੇ ਉਹ ਇਸ ਗੱਲ ਦਾ ਤਕਲੀਫ ਹੈ ਕੋਈ ਸਰਪੰਚ ਇਹ ਗੱਲ ਕਦ ਹਟਾਉਂਦੇ ਆ। ਮੈਂ ਹੁਣ ਮੈਂ ਤੁਹਾਨੂੰ ਵਿੱਚ ਰੱਖੂੰਗਾ। ਦੇਖ, ਮੈਂ ਕਿਹਾ ਮੈਂ ਨਾ ਮੁੰਡਾ ਇੱਥੇ ਪ੍ਰਿੰਸ ਜੋ ਚਿੱਟਾ ਵੇਚਦੇ ਆ, ਸਾਰੀ ਉਮਰ ਦੇ ਵੇਚ ਰਹੇ ਆ, ਉਹ ਜਹੜ ਨੂੰ ਟੈਸਟ ਕਰਕੇ ਕਰਦੇ ਆ ਵੀ ਸਰਪੰਚ ਨੂੰ ਲੱਗ ਗਿਆ ਸਾਡੇ ਕੰਮ ਕਾਰੋਬਾਰ ਨੂੰ ਕੋਲੋਂ।
ਅੱਜ ਕੀਤਾ ਵੇ ਤਾਂ ਪਹਿਲਾਂ ਨਹੀਂ ਦਿੱਤਾ ਪੰਚਾਇਤ ਦਾ।
ਇੱਕ ਇਹਦੀ ਮੰਮੀ ਦਾ ਕੱਲ ਗਾਲਾਂ ਕੱਢ ਸਰਪੰਚ ਨੂੰ ਕੱਢ ਇਹਦੀ ਮਾਂ ਨੇ ਉਹ ਲੱਫੜ ਸਾਡੇ ਘਰੇ ਗਾਲਾਂ ਕੱਢ ਕੇ ਆਇਆ। ਤੁਸੀਂ ਲੱਫੜ ਮਾਰਿਆ ਬਲਜਿੰਦਰ ਸਿੰਘ ਸਾਡੇ ਘਰੇ ਗਾਲਾਂ ਕੱਢ ਕੇ ਆਇਆ।
ਅਸੀਂ ਦਵਾਂ ਕੋਈ ਘਰੇ ਅਸੀਂ ਤਾਂ ਤੇਰੇ ਘਰੇ ਜਾ ਕੇ ਵੜੇ ਨਹੀਂ, ਤੇਰੇ ਘਰੇ ਜਾ ਕੇ ਵੜੇ ਨਹੀਂ।
ਤੁਸੀਂ ਲੱਫੜ ਮਾਰਿਆ, ਡਾਂਗਾ ਡਾਂਗਾ ਕੁੱਟਿਆ, ਉਹ ਗੱਲਾਂ ਉਹ ਭੋਲੇ ਜਾਂਦੇ ਸਾਡੇ ਘਰੇ ਗਾਲਾਂ ਕੱਢ ਕੇ ਆਇਆ।
ਥੱਲੇ ਆ ਜਾ। ਜਿਹਦੇ ਦੁਕਾਨਾਂ ਲਈਆਂ ਸੀ ਨਾ, ਜਿਹਦੇ ਦੁਕਾਨਾਂ ਲਈਆਂ ਸੀ ਉਹਦੇ ਵੀ ਜਸ਼ਨ ਤੇਰੇ ਨਾਲ ਹੀ ਨਾ ਤਰੀਕਾ ਭਰਦਾ ਹੀ। ਤੈਨੂੰ ਪ੍ਰੈਸ ਤੇ ਪਹਿਲਾਂ ਦਿਖੇ ਨਾ, ਹੁਣ ਤੈਨੂੰ ਪ੍ਰੈਸ ਤੇ ਕੀਤਾ ਵੇਚਦਾ
ਪਰ ਤੇ ਮੈਂ ਵੀ ਪਰਦਾ, ਡਰਾਮੇ ਨਹੀਂ ਚੱਲਣੇ।
ਇੱਕ ਵੀ ਬੰਦਾ ਸਬੂਤ ਕਰ ਦੇ ਜੱਸੇ ਨੇ ਚਿੱਟਾ ਵੇਚਿਆ।
ਤੁਸੀਂ ਡਰਾਮੇ ਕਰਦੇ ਆ, ਮੈਂ ਵੀ ਕਰਦਾ ਅੱਜ।
ਨਹੀਂ। ਤੈਨੂੰ ਪਹਿਲਾਂ ਕੀ ਦੱਸਦਾ? ਤੂੰ ਤਾਂ ਖਾਧੀ ਪੀਤੀ ਬੈਠਾ, ਤੂੰ ਤਾਂ ਖਾਧੀ ਪੀਤੀ ਬੈਠਾ। ਮੈਂ ਉਹਦਾ ਪੁੱਤ ਨੌਜਵਾਨ ਕਿਉਂ ਮਾਰਾਂ?
ਤੇ ਤੂੰ ਤੈਨੂੰ ਕਿੰਨੇ ਵਾਰੀ ਘਰੇ ਸੁਨੇਹਾ ਭੇਜਿਆ?
ਮੈਂ ਉਹਦਾ ਪੁੱਤ ਨੌਜਵਾਨ ਕਿਉਂ ਮਾਰਾਂ?
ਤੈਨੂੰ ਕਿੰਨੇ ਵਾਰੀ ਸੁਨੇਹਾ ਭੇਜਿਆ?
ਤੂੰ ਤਾਂ ਖਾਈ ਪੀ ਬੈਠਾ।
ਅੱਗੋਂ ਬਾਹਰ ਖੜਦਾ ਤਾਂ ਗਾਲਾਂ ਕੱਢਦੀ ਐ, ਅੱਗੋਂ ਗਾਲਾਂ ਕੱਢਦੀ ਐ ਸਰਪੰਚ ਨੂੰ ਬੰਦਾ ਬੰਦਾ ਬੋਲਦੇ ਆ।
ਹਾਂ, ਤੂੰ ਤਾਂ ਖਾਈ ਪੀ ਬੈਠਾ। ਜਮਾਂ ਸਰਪੰਚ ਨੇ ਜੇ ਗਾਲਾਂ ਕੱਢੀਆਂ ਹੁੰਦੀਆਂ ਨਾ ਪੁੱਤ, ਕੱਲ ਮੈਨੂੰ ਪਤਾ ਨਹੀਂ ਲੱਗਿਆ ਉੱਥੇ, ਮੈਨੂੰ ਕੱਲ ਉੱਥੇ ਪਤਾ ਨਹੀਂ ਲੱਗਿਆ।
ਕੱਢ ਗਿਆ, ਕੱਢ ਗਿਆ,
ਮੈਂ ਤੈਨੂੰ ਥਾਂ ਚ ਦੱਸਦੀ ਪਰ ਹਾਂ ਨਹੀਂ, ਤੇਰਾ ਤਾਂ ਪੁੱਤ ਹੈਗਾ ਤੇਰਾ ਪਿੱਛੇ ਸਾਂਭਣ ਵਾਲਾ, ਤੇਰਾ ਤਾਂ ਹੈਗਾ ਪੀੜ੍ਹੀ ਤੇਰੀ ਤਾਂ ਵਧੀ ਵੀ ਆ ਪਿੱਛੇ ਸਾਂਭਣ ਵਾਲੀ ਤੇਰੀ ਤਾਂ।
ਹੁਣ ਤਾਂ ਲੱਗ ਗਿਆ, ਹੁਣ ਤਾਂ ਲੱਗ ਗਿਆ।
ਹਾਂ, ਤੇ ਤਾਂ ਪੀੜ੍ਹੀ ਵਧੀ ਵੀ ਆ ਤਾਂ ਪਿੱਛੇ ਤੇਰੀ ਤਾਂ।
ਜਾਂ ਤਾਂ ਸਰ ਮੀਡੀਆ ਸਾਹਮਣੇ ਆਓ, ਉੱਪਰ ਖੜਨਾ ਕੋਈ ਵੀ ਮੀਡੀਆ ਸਾਹਮਣੇ ਆ ਕੇ ਗੱਲ ਕਰੋ।
ਹਾਂ, ਉੱਪਰ ਖੜਨ ਦਾ ਤੇ ਪਹਿਲਾਂ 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 ਉਹਦਾ ਕੱਲ ਮਾਰੀ ਕਿਉਂ
ਪਹਿਲਾਂ ਉਹਨੂੰ ਲਾਓ ਆਪਦਾ,
ਨਹੀਂ ਆਉਂਦਾ ਉਹ ਤਾਂ ਕਾਰਵਾਈ ਹੋਣ ਦੇ ਬਾਵਜੂਦ ਬਾਅਦ ਚ ਆਊਗਾ ਜੇ ਕਾਰਵਾਈ ਹੋਊਗੀ।
ਸੀ? ਪੂਰੀ ਤੇਰੀ ਇੱਜ਼ਤ ਮਾਣ ਹਜੇ ਵੀ ਕਰਦੇ ਸੀ, ਹਜੇ ਵੀ ਕਰਦੇ ਸੀ, ਪਰ ਕੱਲ ਦਾ ਤੇਰੀ ਇੱਜ਼ਤ ਮਾਣ ਨਹੀਂ ਕਰਦੇ ਅਸੀਂ।
ਮੈਨੂੰ ਪਤਾ ਲੱਗ ਗਿਆ।
ਹਾਂ, ਕੱਲ ਦਾ ਨਹੀਂ ਅਸੀਂ ਤੇਰੀ ਇੱਜ਼ਤ ਮਾਣ ਕਰਦੇ।
ਤੂੰ ਆਖਿਆ ਕਹੀ ਦਾ ਬਿਨਾਂ
ਹਾਂ, ਤੇ ਨਹੀਂ ਤੂੰ
ਤੇਰੇ ਘਰ ਵਾਲੇ ਖਿਲਾਫ ਹੋਇਆ ਤਾਂ ਸਬੂਤ ਹੈਗਾ ਕੋਈ?
ਹੈਗਾ, ਹੈਗਾ ਮੇਰੇ ਕੋਲੇ।
ਦਿਖਾ, ਸਬੂਤ ਦਿਖਾ।
ਤੇ ਕਹੀ ਜਾਂਦਾ
ਤੂੰ ਤਾਂ ਮੇਰੇ ਪੁੱਤ ਨੂੰ ਵੀ ਆਇਆ ਸੀ। ਥੱਲੇ ਆ, ਥੱਲੇ ਆ, ਥੱਲੇ ਥੱਲੇ ਆ, ਥੱਲੇ ਆ ਕੇ ਗੱਲ ਕਰ, ਥੱਲੇ ਆ, ਥੱਲੇ ਉਤਰ।
ਪਹਿਲਾਂ ਤੈਨੂੰ ਤਾਰੋ
ਜੇ ਤੂੰ ਆਦੇ ਮਾਂ ਦਾ ਪੁੱਤ, ਪਹਿਲਾਂ ਤੂੰ ਉਹਦੇ ਪਹਿਲਾਂ ਡੰਡਾ ਤੂੰ ਕੱਲ ਉਹਦੇ ਮਾਂ- ਤੇਰੇ ਕਿੱਥੇ ਮਾਰੀ ਵਿਖਾ ਕਰ ਲੈਣਾ, ਤੂੰ ਉਹਦੇ ਮਾਰੀ ਕਾ ਕੱਲ?
ਮਾਰੀਆ ਘਰ ਵਾਲੀ ਨੂੰ ਗਲਤ ਬੋਲਿਆ ਉਹ, ਸਰਪੰਚ ਨੂੰ ਗਲਤ ਬੋਲਿਆ ਉਹ, ਸ਼ਹਿਰ ਤੇ ਬੋਲਿਆ ਬੰਦੇ ਨੇ।
ਹਾਂ, ਤੂੰ ਥੱਲੇ ਆ ਜਾ, ਥੱਲੇ ਆ ਜਾ। ਹਾਂ, ਉਹ ਸਰਪੰਚ ਨੂੰ ਆਈ ਬੋਲਿਆ ਸੀ, ਉਹ ਕਹਿੰਦਾ ਉਦਾਂ ਨਹੀਂਗਾ ਮੈਂਬਰ ਦਾ ਸਰਪੰਚ ਦੀ ਥਾਂ ਤੇ ਸਾਈਨ ਕਰਦਾ, ਤੂੰ ਗਲਤ ਮੈਨੂੰ ਦੱਸਦੀ ਆ।
ਮੈਂ
ਥੱਲੇ ਆ ਤੂੰ ਮਾਂ ਦਾ ਤਾਂ।
ਪਿੰਡ ਦਾ ਸਰਪੰਚ ਹੈ।
ਸਰਪੰਚ ਹੋਵੇ ਤੇ ਮੀਡੀਆ
ਪਿੰਡ ਦਾ ਸਰਪੰਚ ਵੀ ਜਿਹੜਾ ਹੁਣ ਆਤਮ ਹੱਤਿਆ ਕਰਨ ਲਈ ਚੜ ਗਿਆ। ਮਾਹੌਲ ਪਤਾ ਨਹੀਂ ਪਿੰਡ ਦਾ ਕਿਹੜੇ ਪਾਸੇ ਜਾ ਰਿਹਾ, ਪਰ ਪਰਮਾਤਮਾ ਅੱਗੇ ਅਰਦਾਸ ਹੈ ਜਿਹੜਾ ਮਾਹੌਲ ਹੈ ਠੀਕ ਰਹੇ। ਬਾਈ ਕੀ ਕੀ ਕਹੋਗੇ, ਪਿੰਡ 'ਚ ਦੋਵੇਂ ਮਾਹੌਲ ਜਿਹੜਾ ਖਰਾਬ ਹੋਣ ਲੱਗ ਪਿਆ ਕਿਉਂਕਿ ਸਰਪੰਚ ਸਾਹਿਬ ਵੀ ਉੱਪਰ ਚੜ
ਆਏ ਬਾਹਰ ਬਾਹਰੋਂ ਆਏ ਤਾਂ
ਨਹੀਂ, ਇਹ ਤਾਂ ਦੂਜੇ ਪਿੰਡ ਦੀ ਪੰਚਾਇਤ ਹੈ ਜੀ, ਆਪਣਾ ਪਿੰਡ ਦਾ ਇੱਧਰ ਹੋ ਰਿਹਾ ਪਰਲੇ ਪਾਸੇ।
ਗਏ, ਮੁੰਡਾ ਵੀ। ਅੱਛਾ, ਉਹ ਵੈਸੇ ਗਲਤ ਹੋ ਰਿਹਾ ਹਨਾ, ਇਦਾਂ ਨਹੀਂ ਕਰਨਾ ਚਾਹੀਦਾ।
ਹਾਂਜੀ, ਉਹ ਤਾਂ ਗੱਲ ਹੈ, ਪਿਆਰ ਨਾਲ ਗੱਲ ਸਮਝੌਤਾ ਕਰਨਾ ਚਾਹੀਦਾ, ਐਡਾ ਡਰਾਮਾ ਨਹੀਂ।
ਜ਼ਿੰਦਗੀ ਵਾਰ-ਵਾਰ ਨਹੀਂ ਮਿਲਦੀ ਬਾਪੂ, ਹਨਾ, ਜ਼ਿੰਦਗੀ ਵਾਰ-ਵਾਰ ਨਹੀਂ ਮਿਲਦੀ।
ਹਾਂਜੀ, ਸਹੀ ਗੱਲ ਹੈ ਜੀ ਗੱਲ।
ਸਰਪੰਚ ਸਾਹਿਬ ਵੀ ਚੜ ਗਏ, ਮੁੰਡਾ ਵੀ ਚੜ ਗਿਆ ਹਨਾ। ਬਹੁਤ ਬਾਪੂ ਬਾਪੂ ਰੋਕੋ ਇਹਨਾਂ ਨੂੰ, ਐਵੇਂ ਨੁਕਸਾਨ ਨਾ ਹੋਵੇ ਕਿਸੇ ਦਾ।
ਇਹਦਾ ਪਿੰਡ ਉੱਜੜਨ ਵਾਲੀ ਗੱਲ ਕਰ ਲਈ।
ਰੋਕ ਰੋਕੋ ਯਾਰ ਇਹਨਾਂ ਨੂੰ, ਕਰ ਲੋ ਮਿੰਤ ਤਰਲਾ, ਰੋਕੋ ਯਾਰ ਇਹਨਾਂ ਨੂੰ।
ਰੋਕਦੇ ਆ ਜੀ, ਹੁਣ ਤਾਂ ਸਰਪੰਚ ਅਗੇ ਤਾਂ ਹੱਥ ਬੰਨ੍ਹਦੇ ਵੀ ਥੱਲੇ ਆ ਜਾ, ਕੀ ਕਰੀਏ ਫਿਰ? ਮੈਂ ਤਰਲਾ ਕਰਦੇ ਆਂ ਤਾਂ ਹੁਣ।
ਬਾਈ ਕਰੋ ਕੋਈ ਮਿੰਤ ਤਰਲਾ, ਰੋਕੋ ਇਹਨਾਂ ਨੂੰ ਯਾਰ, ਰੋਕੋ ਰੋਕੋ ਵੀਰ ਬਣ ਕੇ, ਤੁਸੀਂ ਮੋਹਤਬਾਰ
ਕਰਦੇ ਜੀ, ਮਾੜੀ ਗੱਲ ਹੈ।
ਨਹੀਂ, ਸਹੀ ਗੱਲ ਆ ਬਈ, ਨਹੀਂ ਉਹ ਤਾਂ ਠੀਕ ਹੈ।
ਬੰਦੇ ਆ ਯਾਰ। ਅਕਸਰ ਸਰਪੰਚ ਦੇ ਵੀ ਬੱਚੇ ਆ, ਉਹਦਾ ਵੀ ਪਰਿਵਾਰ ਆ, ਕਿਸੇ ਦਾ ਨੁਕਸਾਨ ਨਾ ਹੋਵੇ।
ਹਾਂ ਹਾਂ, ਹੋਰ ਸਹੀ ਗੱਲ, ਸਹੀ ਗੱਲ ਆ, ਰੋਕੋ ਰੋਕੋ
ਰੋਕੋ ਯਾਰ ਵੀਰ ਬਣ ਕੇ ਇਹਨਾਂ ਨੂੰ, ਰੋਕੋ ਯਾਰ,
ਇਹ ਸਰਪੰਚੀ ਨੂੰ ਲੈ ਕੇ
ਕਰਦੇ।
ਰੋਕੋ, ਇਹ ਸਟੈਪ ਨਾ ਚੱਕਣਾ। ਆ ਜਾ।
ਵੋਟਾਂ ਪਈਆਂ ਮੈਨੂੰ, ਨੌ- ਸਾਡੇ ਪਰਿਵਾਰ ਨੂੰ ਨੌ ਸੌ ਵੋਟ ਪਈ। ਇਹ ਉਦੋਂ ਤੋਂ ਲੈ ਕੇ ਸਾਨੂੰ ਪਰੇਸ਼ਾਨ ਕਰ ਰਹੇ ਆ।
ਹੂੰ
ਇਹ ਉਹ ਬਲਕਰਨ ਸਰਪੰਚ ਨੇ ਸਰਪੰਚ ਠਾਇਆ ਸੀ, ਉਹ ਵੀ ਹਾਰ ਗਿਆ।
ਜੀ ਜੀ
ਇਹ ਹਰ ਇੱਕ ਕਿਸੇ ਮੁਲਾਜ਼ਮ ਨੂੰ ਜਾ ਕੇ ਪੁੱਛ ਲਓ, ਜੋ ਕੰਮ ਕਰਦੇ ਆ ਉਹਨੂੰ ਕਹਿੰਦੇ ਨਾ ਸਾਡੇ ਪਿੰਡ 'ਚ ਕੰਮ ਕਰੋ।
ਹੂੰ
ਸਰਬਜੀਤ ਸਿੰਘ ਐਮਪੀ ਨੇ ਡੇਢ ਲੱਖ ਰੁਪਏ ਦਿੱਤਾ ਸੀ ਔਰ ਰਿਕਾਰਡਿੰਗਾਂ ਪਈਆਂ ਸਾਰੇ।
ਹੂੰ
ਉਹਨਾਂ ਪੀਏ ਨੂੰ, ਸਰਬਜੀਤ ਨੂੰ ਫੋਨ ਕੀਤਾ ਕਿ ਸਾਡੇ ਪਿੰਡ ਫੰਡ ਕਦੋਂ ਦਿੱਤਾ।
ਹੂੰ
ਬੀਡੀਓ ਸਾਹਿਬ ਨੂੰ ਪੁੱਛ ਲਓ, ਐਸਡੀਐਮ ਨੂੰ ਪੁੱਛ ਲਓ, ਤਹਿਸੀਲਦਾਰ ਨੂੰ ਪੁੱਛ ਲਓ, ਥਾਣੇ 'ਚ ਪੁੱਛ ਲਓ, ਐਸਡੀਐਮ ਬਿਜਲੀ ਨੂੰ ਪੁੱਛ ਲਓ। ਜਿੱਥੇ ਅਸੀਂ ਕੰਮ ਕਰਦੇ ਆ ਜਾਂ ਜਾਂਦੇ ਆ, ਉੱਥੇ ਸੱਤ ਦਰਖਾਸਤਾਂ ਨੇ ਮੇਰੇ ਖਿਲਾਫ ਦਿੱਤੀਆਂ, ਸੱਤ ਦਰਖਾਸਤਾਂ ਮੇਰੇ ਘਰ ਵਾਲੀ ਖਿਲਾਫ ਦਿੱਤੀਆਂ। ਦੱਸੋ ਪਿੰਡ ਦੱਸਿਆ ਅਸੀਂ ਕੀ ਗੁਨਾਹ ਕੀਤਾ ਬਈ?
ਤੇ ਜਦੋਂ ਤੁਸੀਂ ਜਸ਼ਨ ਨੂੰ ਕਹਿੰਦੇ ਹੋ ਜਸ਼ਨ ਨੂੰ ਮਰਾ ਦਾਂਗੇ, ਉਦੋਂ ਉਹ ਗੱਲਾਂ ਕਿੱਧਰ ਜਾਂਦੀਆਂ?
ਦੱਸੋ ਅਸੀਂ ਕੀ ਗੁਨਾਹ ਕੀਤਾ?
ਜਦੋਂ ਕਹਿੰਦੇ ਜਸ਼ਨ ਨੂੰ ਮਰਾਵਾਂਗੇ ਉਦੋਂ
ਦੱਸੋ ਅਸੀਂ ਕੀ ਗੁਨਾਹ? ਅੱਜ ਤੱਕ ਮੈਂ ਇਹਦੇ ਤੇ ਕੋਈ ਦਰਖਾਸਤ ਨਹੀਂ ਦਿੱਤੀ। ਕੱਲ ਗ੍ਰਾਮ ਸਭਾ ਸੀ, ਗ੍ਰਾਮ ਸਭਾ ਜਾ ਕੇ ਮੇਰੇ ਘਰ ਵਾਲੀ ਦੇ ਖਿਲਾਫ ਬੋਲਿਆ, ਉਲਟ ਉਹਦੇ ਚਰਿੱਤਰ ਤੇ ਗੱਲਾਂ ਇਹਨੇ ਕੀਤੀਆਂ ਤਾਂ ਮੈਂ ਇਹਦੇ ਮਾਰੀਆਂ ਦੋ, ਮੈਂ ਵੀ ਕਹਿੰਦਾ ਮਾਰੀ ਹੈ।
ਤੇ
ਉਹਦਾ
ਸਰਪੰਚ ਸਰ
ਕੋਈ ਸਬੂਤ ਹੈਗਾ ਤੇਰੇ ਘਰ ਵਾਲੇ ਖਿਲਾਫ ਹੋਇਆ ਤਾਂ ਸਬੂਤ ਹੈਗਾ ਕੋਈ?
ਜਿਹੜਾ ਇਹਦੇ ਮਾਰਨ ਦਾ ਹੈਗਾ, ਹੈਗਾ ਮੇਰੇ ਕੋਲੇ।
ਦਿਖਾ, ਸਬੂਤ ਦਿਖਾ।
ਤੈਨੂੰ ਦਿਖਾਉਣ ਦੀ ਲੋੜ ਨਹੀਂ ਕੁੜੀਆਂ, ਤੂੰ ਪਰੇ ਹੋ ਜਾ ਇਸ ਗੱਲ ਤੋਂ।
ਭਰਾ ਮੇਰਾ, ਉਹ ਭਰਾ ਮੇਰਾ
ਭਰਾ ਤਾਂ ਮੈਂ ਵੀ ਕਿਸੇ ਦਾ ਭਰਾ ਹੈਗਾ, ਮੇਰੀਆਂ ਵੀ ਭੈਣਾਂ ਹੈਗੀਆਂ, ਸਾਡੇ ਵੀ ਭੈਣ ਭਰਾ ਹੈਗੇ।
ਹੋਵੇਗਾ ਤੂੰ ਤਾਂ ਮੈਂ ਤੈਨੂੰ ਦਿਖਾਉਣੇ, ਮੇਰਾ ਭਰਾ ਭਰਾ ਕਰਕੇ ਮੈਂ ਖੜੂੰਗੀ, ਠੀਕ ਹੈ ਨਾ?
ਤੂੰ ਤਾਂ ਨਾ ਇਹਨਾਂ ਦੇ ਇਹਨਾਂ ਦੇ ਸਾਰੇ ਘਰ ਪੰਦਰਾਂ ਘਰ ਆ, ਪੰਦਰਾਂ ਘਰ ਇਕੱਠੇ ਹੋ ਕੇ ਮੈਂ ਕਿਹਾ ਬਾਈ ਮੇਰੇ ਹੱਥ ਬੱਧੇ, ਮੇਰੀ ਕੰਮ 'ਚ ਕਿਸੇ ਦਖਲ ਨਾ ਦੇਵੇ, ਮੇਰੇ ਨਾਲ ਉਹਦਾ ਕੋਈ ਵੈਰ ਵਿਰੋਧ ਨਹੀਂ। ਪੰਦਰਾਂ ਘਰ ਸੁੱਟ ਇਹਨਾਂ ਦੇ ਘਰੇ ਗਏ ਤੇ ਜਾਣ ਤੋਂ ਬਾਅਦ ਜਹਨ ਦੀ ਮੰਮੀ ਨੇ ਖਿਲਾਫ ਬਾਹਰ 'ਚ ਖੜ ਕੇ ਸਰਪੰਚ ਨਹੀਂ ਦੇ ਤੇ ਮੈਨੂੰ ਗਾਲਾਂ ਕੱਢੀਆਂ, ਜਿਹੜੀ ਜਿਹੜੀ ਵੀਡੀਓ ਬਣ ਕੇ ਸਾਡੇ ਕੋਲੇ।
ਹੁਣ ਤਾਂ ਬਹੁਤ ਕੁਝ ਕਿਹਾ ਹੋਊਗਾ ਤੇਰੀ ਮੰਮੀ ਨੇ।
ਸਰਪੰਚ ਸਾਹਿਬ, ਪੁਲਿਸ ਪ੍ਰਸ਼ਾਸਨ ਦਾ ਕੰਮ ਹੈ ਤਾਂ ਤੁਸੀਂ ਕਿਉਂ ਚੜੇ ਉੱਤੇ ਸਪਰੇ ਲੈ ਕੇ? ਇਹਦਾ ਕੰਮ ਪੁਲਿਸ ਪ੍ਰਸ਼ਾਸਨ ਦਾ ਕੰਮ ਹੈ।
ਸਾਨੂੰ ਪਰੇਸ਼ਾਨ, ਸਾਨੂੰ ਜਿਉਣ ਨਹੀਂ ਦਿੰਦੇ ਜਸਨੇ ਕਾ ਪਰਿਵਾਰ। ਇੱਕ ਮੱਖਣ ਜੱਸੜ ਦਾ ਮੁੰਡਾ ਗੁਰਪ੍ਰੀਤ, ਇੱਕ ਬਲਕਰਨ ਦਾ ਮੁੰਡਾ ਗੁਰਮਾਨ, ਕੁਲਦੀਪ ਦਾ ਮੁੰਡਾ ਹਰਮਨ, ਬਲਕਰਨ ਜੋ ਬਲਾਕ ਪ੍ਰਧਾਨ ਹੈ, ਇਹ ਸਾਨੂੰ ਕੰਮ ਨਹੀਂ ਕਰਨ ਦੇਣਾ ਤੇ ਜਿਉਣ ਨਹੀਂ ਦਿੰਦੇ।
ਹੂੰ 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 ਇੱਕ ਗੱਲ ਇੱਕ ਗੱਲ ਇੱਕ ਸਵਾਲ ਆ ਜਿਹਦੇ
ਇੱਕ ਬੂਟਾ ਸਿੰਘ ਹੈ ਜੋ ਕ੍ਰਿਸ਼ਨ ਸਿੰਘ ਦਾ ਮੁੰਡਾ ਹੈ, ਉਹ ਚੌਵੀ ਘੰਟੇ ਉਹਨਾਂ ਦੇ ਘਰੇ ਸੱਟਾ ਲੱਗਦਾ, ਉਹ ਦੇ ਗੁਰਮੀਤਾ ਰੋਕਦਾ। ਇੱਕ ਇੱਥੇ ਹੈਗਾ ਆਪਣਾ ਮਾਇਨਾ ਦਾ ਮੁੰਡਾ, ਉਹਨਾਂ ਦੇ ਪਰਿਵਾਰ ਚਿੱਟਾ ਵੇਚਦਾ ਤੇ ਸਾਰੇ ਪਿੰਡ ਨੂੰ ਪਤਾ ਹੈ। ਉਹ ਵੀ ਇਸ ਕਰਕੇ ਵੀ ਮੇਰੇ ਵਿਰੁੱਧ ਚੱਲਦੇ ਆ ਵੀ ਇਹ ਇਹਨਾਂ ਕੰਮਾਂ ਨੂੰ ਰੋਕਦਾ, ਕਿਉਂ ਰੋਕਦਾ?
ਅੱਛਾ, ਇੱਕ ਗੱਲ ਦੱਸਿਓ, ਕੱਲ ਇਹ ਕਹਿੰਦੇ ਵੀ ਗ੍ਰਾਮ ਸਭਾ ਜੋ ਬੁਲਾਈ ਸੀ ਉਹਦੇ ਵਿੱਚ ਤੁਹਾਡੀ ਪਤਨੀ ਜੋ ਸਰਪੰਚ ਨੇ, ਤੁਸੀਂ ਸਰਪੰਚ ਨਹੀਂ, ਉਹ ਹੈ ਨਹੀਂ ਸੀ, ਤੁਸੀਂ ਕਿਵੇਂ ਬੁਲਾ ਸਕਦੇ ਹੋ? ਸਵਾਲ ਤਾਂ ਇਹ ਹੈ।
ਮੈਂਬਰਾਂ ਨੇ ਗ੍ਰਾਮ ਸਭਾ ਪੰਚਾਇਤ ਸਰਕਾਰ ਵੱਲੋਂ ਬੁਲਾਈ ਗਈ ਸੀ, ਨਾ ਕਿ ਕਿਸੇ ਪੰਚਾਇਤ ਜਾਂ ਗ੍ਰਾਮ ਸਰਕਾਰ ਦਾ ਸ਼ਡਿਊਲ ਸੀਗਾ। ਗ੍ਰਾਮ ਸਭਾ ਬਣਾ ਕੇ ਜੋ ਵੀ ਮਤੇ ਕੰਮ ਕਰਨੇ ਸਾਰੇ ਮਤੇ ਪਾਏ ਜਾਣ।
ਹੂੰ
ਉਹਦੇ 'ਚ ਮੈਂ ਵੀ ਇੱਕ ਪਿੰਡ ਦਾ ਨਾਗਰਿਕ ਹੋਣ ਤੇ ਗਿਆ ਸੀ। ਸਰਪੰਚ ਇੱਥੇ ਹੈ ਨਹੀਂ ਸੀ, ਉਹਨਾਂ ਦੀ ਮੰਮੀ ਬਿਮਾਰ ਸੀ। ਇਹ ਐਕਟ 'ਚ ਹੈਗੇ, ਜੇ ਸਰਪੰਚ ਮੌਜੂਦ ਨਹੀਂ ਤਾਂ ਮੈਂਬਰ ਨੌ ਮੈਂਬਰ ਸੀਗੇ, ਕਿਸੇ ਇੱਕ ਮੈਂਬਰ ਦੀ ਮੌਜੂਦਗੀ 'ਚ ਮਤੇ ਪਾਏ ਜਾ ਸਕਦੇ ਆ। ਨਛੱਤਰ ਸਿੰਘ ਦੇ ਮੈਂਬਰ ਦੀ ਮੌਜੂਦਗੀ
ਇਹ ਇਹ ਐਕਟ ਐਕਟ ਇਸ ਗੱਲ ਨੂੰ ਪ੍ਰਵਾਨਗੀ ਦਿੰਦਾ ਜੀ
ਆ। ਮੈਂ ਤੁਹਾਨੂੰ ਕਾਪੀ ਦਿੰਦਾ ਕਰਕੇ। ਮੈਂ
ਸਰਪੰਚ ਸਾਹਿਬ, ਇਹ ਕੀ ਲੱਗਦਾ ਕੋਠੇ ਤੇ ਚੜ ਕੇ ਹੱਲ ਹੋ ਜੂ ਇਹਦਾ?
ਇਹ ਹੱਲ ਮਰਾ ਮਰੋ, ਜਿੰਨਾ ਚਿਰ ਸਾਡੇ ਪਿੰਡ ਮਰਾ ਮਰਾਈ ਨਹੀਂ ਹੁੰਦੀ ਉਹਨਾਂ ਚਿਰ ਹੱਲ ਨਹੀਂ ਹੁੰਦਾ।
ਹੂੰ
ਇਹ ਜਿਹੜੇ ਪੰਜ ਸੱਤ ਬੰਦੇ ਹਰ ਇੱਕ ਪਿੰਡ 'ਚ ਹੁੰਦੇ ਆ, ਇਹ ਸਾਡੇ ਪਿੰਡ 'ਚ ਵੀ ਅੱਗ ਲਾਊ ਹੈਗੇ ਆ। ਅਸੀਂ ਦੋਨੇ ਪੰਚਾਇਤਾਂ ਇਕੱਠੀਆਂ ਕੰਮ ਕਰਦੇ ਆ, ਵਿਕਾਸ ਕਰਦੇ ਆ। ਇਹ ਇਹ ਜਿਹੜੇ ਹਾਰੇ ਹੋਏ ਬੰਦੇ ਆ, ਇਹ ਸਾਨੂੰ ਕੰਮ ਨਹੀਂ ਕਰਨ ਦਿੰਦੇਗੇ।
ਨਹੀਂ, ਅਕਾਲੀ ਕਾਂਗਰਸੀਆਂ ਦੇ ਦੋਸ਼ ਲੱਗਦੇ ਸੀ, ਤੁਸੀਂ ਵੀ ਆਮ ਆਦਮੀ ਪਾਰਟੀ ਦੇ ਸਰਪੰਚ ਹੋ, ਜਸ਼ਨ ਵੀ ਵਰਕਰ ਰਿਹਾ ਆਮ ਆਦਮੀ ਪਾਰਟੀ ਦਾ, ਤੁਸੀਂ ਆਮ ਆਦਮੀ ਪਾਰਟੀ ਦੇ ਵਰਕਰ ਸਰਪੰਚ ਹੀ ਲੜੀ ਜਾਂਦੇ ਹੋ।
ਮੈਨੂੰ ਕੋਈ ਅਕਾਲੀ ਕਾਂਗਰਸ ਨਹੀਂ ਤੰਗ ਕਰਦਾ, ਮੈਨੂੰ ਮੈਨੂੰ ਆਮ ਆਦਮੀ ਪਾਰਟੀ ਵਾਲੇ ਤੰਗ ਕਰਦੇ ਆ। ਬਲਾਕ ਪ੍ਰਧਾਨ ਦੀ ਸ਼ਹਿ ਸਾਰਿਆਂ ਦੀ, ਸਾਰੇ ਉਹਦੇ ਨਾਲ ਰਹਿੰਦੇ ਜਿਹੜੇ ਕਰਦੇ ਆ ਬਲਕਰਨ ਸਿੰਘ ਦੀ।
ਹਾਂ, ਨਹੀਂ, ਇਹਦੀ ਗੱਲ ਤੁਸੀਂ ਐਮਐਲਏ ਮੋਲਕ ਸਿੰਘ ਨਾਲ ਕਿਉਂ ਨਹੀਂ ਗੱਲ ਕਰੀ ਵੀ ਮੈਨੂੰ ਬਲਾਕ ਪ੍ਰਧਾਨ ਤੰਗ ਕਰਦਾ?
ਕੀਤੀ ਕੀਤੀ ਆ ਕੀਤੀ ਆ ਬਹੁਤ ਕੀਤੀ ਆ।
ਕੀ ਕਹਿੰਦਾ ਐਮਐਲਏ ਸਾਹਿਬ, ਕੀ ਕਹਿੰਦਾ ਮੋਲਕ ਸਿੰਘ?
ਉਹ ਕਹਿ ਦਿੰਦੇ ਸਮਝਾ ਦੇਂਗੇ, ਕੋਈ ਗੱਲ ਨਹੀਂ, ਕੋਈ ਨਹੀਂ ਸਮਝਦਾ।
ਆ ਹੁਣ ਸਮਝ ਆ ਇਸ ਤਰ੍ਹਾਂ ਸਮ-
ਨਹੀਂ, ਤੁਹਾਨੂੰ ਸਰਪੰਚ ਤਾਂ ਐਮਐਲਏ ਸਾਹਿਬ ਨੇ ਬਣਾਇਆ, ਤੁਸੀਂ ਐ- ਕਿ ਆਪ ਤੋਂ ਨਹੀਂ ਬਣਿਆ।
ਐਮਐਲਏ ਸਾਹਿਬ ਆਪਣੇ ਕੋਈ ਦੋਸ਼ ਨਹੀਂ, ਐਮਐਲਏ ਸਾਹਿਬ ਦਾ ਕੋਈ ਲੜਾਈ ਨਹੀਂ ਐਮਐਲਏ ਸਾਹਿਬ ਨਾਲ।
ਹਾਂ, ਫਿਰ ਤੁਸੀਂ ਉਹਨਾਂ ਨੂੰ ਕਹਿਣਾ ਸੀ ਵੀ ਮੈਨੂੰ ਤੰਗ ਕਰਦੇ ਆ।
ਇਹ ਪਿੰਡ ਲੈਵਲ ਤੇ ਤੰਗ ਕਰਦੇ ਆ।
ਹੂੰ
ਨਹੀਂ, ਉਹਨਾਂ ਨੂੰ ਕਹਿਣਾ ਸੀ ਪਾਰਟੀ ਵਰਕਰ ਹੀ ਤੰਗ ਕਰਦੇ ਆ ਮੈਨੂੰ।
ਆਖਿਆ ਵਾ, ਸਾਰੀ ਗੱਲ ਆਖੀ ਵੀ ਹੈ।
ਇਹਦਾ ਮਤਲਬ ਸੁਣ ਨਹੀਂ ਰਿਹਾ ਐਮਐਲਏ ਗੱਲ ਤੁਹਾਡੀ।
ਇਹਨੇ ਮੈਂਬਰ ਨੂੰ ਫੋਨ ਕੀਤਾ, ਉਹਦੇ ਕੋਲ ਰਿਕਾਰਡਿੰਗ ਹੈ ਮਨਜੀਤ ਸਿੰਘ ਨੂੰ।
ਹੂੰ
ਆਂਦਾ ਮੈਂ ਪਿੰਡ ਦੇ ਸਾਰੇ ਸਰਾਵਾਂ ਦੇ ਕੰਮ ਰਕਾਤੇ ਆ।
ਹੂੰ
ਆਂਦਾ ਮੈਂ ਪੰਜ ਸਾਲ ਪਿੰਡ ਸਰਾਵਾਂ ਦੇ ਵਿਕਾਸ ਨਹੀਂ ਹੋਣ ਦੇਣਾ, ਕੰਮ ਨਹੀਂ ਹੋਣ ਦੇਣਾਗਾ।
ਹੂੰ
ਇਹ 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 ਬੰਦਾ ਨਹੀਂ ਹੁੰਦਾ ਇਹਦੇ ਵਲ ਫਲ ਦੱਸਣ ਨੂੰ। ਮੈਂ ਇਹ ਇਹ ਵੀ ਕਹਿੰਦਾ, ਇਹਨੂੰ ਚੱਕ ਦੇਣ ਵਾਲੇ ਬਲਾਕ ਪ੍ਰਧਾਨ ਤੇ ਜਿਹੜਾ ਪੰਜ ਸੱਤ ਹੈ ਇਹ ਹੈ।
ਹੂੰ ਤੁਸੀਂ ਆਪਦੀ ਆਪਦੀ ਪਾਰਟੀ ਤੋਂ ਦੁਖੀ ਆ, ਤੁਹਾਡੇ ਤੁਸੀਂ ਆਮ ਆਦਮੀ ਪਾਰਟੀ ਦੇ ਸਰਪੰਚ ਆ, ਤੁਹਾਡੀ ਆਮ ਆਦਮੀ ਪਾਰਟੀ ਗੱਲ ਹੀ ਨਹੀਂ ਸੁਣ ਰਹੀ।
ਇਹਨਾਂ ਬੰਦਿਆਂ ਤੋਂ ਦੁਖੀ ਆ ਮੈਂ। ਮੈਂ ਕਿਸੇ ਪਾਰਟੀ ਤੋਂ ਦੁਖੀ ਨਹੀਂ, ਨਾ ਅਕਾਲੀਆਂ ਤੋਂ ਨਾ ਕਾਂਗਰਸੀਆਂ ਤੋਂ ਨਾ, ਮੈਂ ਸਾਰਿਆਂ ਨਾਲ ਮਿਲ ਜੁਲ ਕੇ ਪਿੰਡ ਦਾ ਵਿਕਾਸ ਕਰਦਾ। ਅੱਗੇ ਢਾਈ ਸਾਲ ਕੀਤਾ ਸੀਗਾ, ਢਾਈਆਂ ਸਾਲਾਂ ਤੋਂ ਬਾਅਦ ਮੈਨੂੰ ਫੇਰ ਸਰਪੰਚ ਬਣਾਇਆ ਦੋ ਤਿਹਾਈ ਵੋਟਾਂ ਪਾ ਕੇ।
ਹੂੰ
ਮੇਰਾ ਸਾਰਾ ਪਿੰਡ ਸਤਿਕਾਰਯੋਗ ਹੈ, ਕੋਈ ਅਕਾਲੀ ਨਹੀਂ, ਕੋਈ ਬੀਜੇਪੀ ਨਹੀਂ, ਕੋਈ ਕਾਂਗਰਸੀ ਨਹੀਂ, ਕੋਈ ਕੁਛ ਨਹੀਂ ਮੇਰਾ।
ਹੂੰ
ਮੈਨੂੰ ਆਪਣੀ ਪਾਰਟੀ ਵਾਲੇ ਜਿਹੜੇ ਪੰਜ ਸੱਤ ਬੰਦੇ ਆ, ਇਹ ਪਾਰਟੀ ਵੀ ਇਹਨਾਂ ਦੇ ਕੋਈ ਨਹੀਂ, ਉਹ ਦੁਖੀ ਕਰਦੇ।
ਹੂੰ ਹੂੰ ਜੀ ਜੀ।
ਕਿ ਸਰਪੰਚ ਕਹਿ ਰਿਹਾ ਸੀਗਾ ਕਿ ਜਸ਼ਨ ਚਿੱਟਾ ਵੇਚਦਾ। ਸਰਪੰਚ ਨੂੰ ਪੁੱਛੋ ਕੋਈ ਸਬੂਤ ਦੇਵੇ ਤੇ ਜਾਂ ਕੋਈ ਪਿੰਡ ਦੇ ਇੱਕ ਵੀ ਬੰਦਾ ਕਹਿ ਦੇ ਕਿ ਜਸ਼ਨ ਨੇ ਚਿੱਟਾ ਵੇਚਿਆ। ਇੰਨੇ ਬੰਦੇ ਆ, ਕੋਈ ਇੱਕ ਵੀ ਕਹਿ ਦੇ ਵੀ ਜਸ਼ਨ ਚਿੱਟਾ ਵੇਚਦਾ ਸੀ, ਤੇ ਜਾਂ ਕੋਈ ਸਰਪੰਚ ਸਬੂਤ ਕਰਕੇ ਦਿਖਾਵੇ। ਜਦੋਂ ਕੋਈ ਕਿਸੇ ਦੇ ਪੁੱਠਾ ਹੋਵੇ, ਉਦੋਂ ਉਹਨਾਂ ਨੂੰ ਲੱਗਦਾ ਕਿ ਉਹ ਚਿੱਟਾ ਵੇਚਦਾ। ਅੰਮ੍ਰਿਤ ਛਕਿਆ ਵਾਲਾ ਬੰਦਾ ਕਦੇ ਚਿੱਟਾ ਵੇਚ ਸਕਦਾ? ਤੁਸੀਂ ਆਪ ਦੱਸੋ।
ਕੱਲ ਦੀ ਕਾਰਵਾਈ ਹੋਈ
ਇਹਦੇ ਭਰਾ ਨੇ ਮਾਰਿਆ ਸੀਗਾ, ਸੋਟੀ ਮਾਰੀ ਇਹਦੇ ਭਰਾ, ਥੱਪੜ ਮਾਰੇ ਜਸ਼ਨ ਦੇ।
ਜਿਹੜੇ ਭਰਾ ਨੇ ਮਾਰਿਆ ਉਹਦੇ
ਸਾਨੂੰ ਉਹੀ ਸਰ ਕਾਰਵਾਈ ਚਾਹੀਦੀ ਆ।
ਇਹਦਾ ਡੈਡੀ ਨਾ ਕਹਿਣ
ਕੋਈ ਗੱਲ ਨਹੀਂ ਭੈਣੇ, ਪ੍ਰਸ਼ਾਸਨ ਨਾਲ ਆ, ਉਹਨੂੰ ਪਿਆਰ ਨਾਲ ਉਤਾਰੋ ਜੇ ਉਤਰਨਾ ਤਾਂ।
ਸਾਰੇ ਦਾ ਡੈਡੀ ਕਹਿਣ ਗਿਆ, ਕਹਿੰਦਾ ਵੀ ਵੀਰੇ ਤੁਸੀਂ ਸੋਟੀ ਨਹੀਂ ਮਾਰਨੀ ਸੀ, ਜੇ ਕੋਈ ਗੱਲ ਸੀ ਮੈਨੂੰ ਘਰੇ ਆ ਕੇ ਦੱਸ ਦੇ।
ਮਿਲ ਕੇ ਹੱਲ ਕੱਢੋ ਇਹ ਚੀਜ਼ ਦਾ।
ਮੇਰਾ ਮੁੰਡਾ ਬੋਲਦਾ ਸੀ, ਉਹਨੂੰ ਆਂਦਾ ਬਾਈ ਤੂੰ ਜਾਂਦਾ ਰਹਿ, ਲੱਤਾਂ ਤੇਰੀਆਂ ਵੀ ਤੋੜ ਦਿਆਂਗੇ।
ਘਰੇ ਜਾ ਕੇ।
ਚਲੋ ਉਹ ਤਾਂ ਦੋਸ਼ ਤੁਸੀਂ ਕੁਛ ਲਾਈ ਜਾਓ ਕਿਸੇ ਦੇ।
ਸਰ, ਜਿਹੜੇ ਬੰਦੇ ਕੋਲੇ ਉਹ ਤਾਂ ਤੁਹਾਨੂੰ ਹਾਂ ਕਹਿਣਗੇ ਹੀ।
ਬਸ ਮੰਮੀ, ਕੋਈ ਚੱਕਰ ਨਹੀਂ ਸਰ, ਸਾਨੂੰ ਤਾਂ ਬਸ ਕਾਰਵਾਈ ਚਾਹੀਦੀ ਹੈ, ਸਾਨੂੰ ਤਾਂ ਬਣਦਾ ਇਨਸਾਫ ਚਾਹੀਦਾ, ਬਸ ਇਨਸਾਫ ਚਾਹੀਦਾ ਸਾਨੂੰ ਤਾਂ।
ਚਲੋ ਗੁੱਡੇ ਜੀ ਸਾਨੂੰ ਤਾਰੋ ਕਰੀ। ਤੁਸੀਂ ਕਹੋ ਗੁੱਡੇ ਨੂੰ ਇੱਕ ਵਾਰੀ ਥੱਲੇ ਆ ਜਾ ਕਾ।
ਉਹ ਇਨਸਾਫ ਫੇਰ ਹੀ ਹੋਊਗਾ ਜੇ ਤੁਸੀਂ ਉਹਨੂੰ ਪਹਿਲਾਂ ਤਾਰੋਗੇ, ਫਿਰ ਅਸੀਂ ਇਹਨੂੰ ਤਾਰਦੇ ਆਂ। ਪਹਿਲਾਂ ਉਹਨੂੰ ਤਾਰੋ ਤੁਸੀਂ ਕਹਿ ਕੇ, ਇਹਨੂੰ ਵੀ ਤਾਰਾਂਗੇ, ਫਿਰ ਇਨਸਾਫ ਫੇਰ ਹੀ ਹੋਊਗਾ।
ਇੱਕ ਵਾਰੀ ਇੱਕ ਇੱਕ ਵਾਰੀ ਮੜਾ ਉਹਨੂੰ ਇੱਕ ਵਾਰੀ ਮੜਾ ਕਹੋ ਵੀ ਤੂੰ ਆ ਥੱਲੇ ਆ ਜਾ ਆਰਾਮ ਨਾਲ, ਪਿਆਰ ਨਾਲ। ਨਹੀਂ, ਪਿਆਰ ਨਾਲ ਕਹਦੇ ਉਹਨੂੰ, ਕਹਦੇ ਤੁਸੀਂ ਮੜਾ ਫੋਨ ਲਾ ਕੇ ਵੀ ਆ ਜਾ ਭਾਈ ਥੱਲੇ ਤੂੰ।
ਦੋਨਾਂ ਨੂੰ ਤਾਰੋ,
ਫੋਨ ਫੋਨ ਲਾਓ ਜੀ ਉਹ ਮੁੰਡੇ ਨੂੰ।
ਉਹ ਕਹ ਥੱਲੇ ਆ ਜਾ, ਫਿਰ ਇਹ ਇਹ ਵੀ ਆ ਜਾਊ ਥੱਲੇ ਨੂੰ ਕੀ।
ਬਾਪੂ ਜੀ,
ਸਰਪੰਚ ਤਾਂ ਇੱਟਾਂ ਚੱਕਦਾ ਨਹੀਂ,
ਫਿਰ ਨਿਆਂ ਹੋ ਜਾਊਗਾ ਸਾਰਾ ਸਾਰਾ ਕੁਝ।
ਓਏ ਇੱਟਾਂ ਕਿਸੇ ਕਿਹੜਾ ਸਰਪੰਚ ਹੈ ਇਹ ਤਾਰ ਉਤਰੂਗਾ ਇਹ?
ਸਰਪੰਚ ਤਾਂ ਇੱਟਾਂ, ਉਹ ਤਾਂ ਇੱਟਾਂ ਚੱਕਦਾ।
ਚੱਲ ਕੋਈ ਨਹੀਂ, ਆ ਜਾ, ਅਸੀਂ ਮੀਡੀਅਮ ਵਾਲੇ ਨੇ ਆਉਂਦੇ।
ਉਤਰੂ ਕੋਈ ਨਹੀਂ ਉਤਰਨੇ, ਥੱਲੇ ਤਾਰਾਂਗੇ ਇਹਨੂੰ।
ਅਸੀਂ ਉਹਦੇ ਵੱਲ ਦੇ, ਉਹਦਾ ਸਾਥ ਹੀ ਦੇਣਾ।
ਬਾਪੂ ਜੀ, ਆ ਪਿਆਰ ਨਾਲ ਇਹਨਾਂ ਨੂੰ ਥੱਲੇ ਲਾਓ ਦੋਵਾਂ ਨੂੰ, ਨੁਕਸਾਨ ਨਾ ਹੋਵੇ ਕੋਈ,
ਨਹੀਂ, ਮੈਂ ਤਾਂ ਇਹ ਗੱਲ ਆ ਨਾ ਵੀ ਮੈਂ ਤਾਂ ਨਾ ਵੀ ਸਰ ਆ ਜਾਣ ਪਿਆਰ ਦੇ ਨਾਲ ਥੱਲੇ ਇਹ, ਉਹ ਬੈਠ ਕੇ ਗੱਲ ਹੋ ਜੂਗੀ ਸਾਰੀ। ਇਹ ਰੌਲਾ ਕਿਉਂ ਪਿਆ ਇੰਨਾ?
ਨੁਕਸਾਨ ਹੋ ਸਕਦਾ ਕਿਸੇ ਵੀ ਧਿਰ ਦਾ।
ਹਾਂ, ਇੰਨਾ ਕਿਸੇ ਵੀ ਪੰਚਾਇਤ ਨੇ ਰੌਲਾ ਨਹੀਂ ਪਾਇਆ, ਪਹਿਲੀ ਵਾਰ ਪਿਆ ਰੌਲਾ ਇਹ, ਇੰਨਾ ਰੌਲਾ ਨਹੀਂ ਪਿਆ ਕਿਸੇ ਨੇ ਪਾਇਆ ਸੀਗਾ।
ਜੀ ਤਾਂ ਬਾਪੂ ਸਰਪੰਚ ਸੁਲਝੇ ਆ, ਉਹਨਾਂ ਉਹਨਾਂ ਨੂੰ ਚਲੋ ਬੁਲਾ ਲਓ, ਉਹ ਉਹਨਾਂ ਦੀ ਕਾਫੀ ਉਮਰ ਹੈ,
ਹਾਂ ਹਾਂ ਨਹੀਂ ਪਹਿਲਾਂ ਉਹ ਨਹੀਂ, ਉਹ ਤਾਂ ਠੀਕ ਆ, ਫਿਰ ਮੁੰਡਾ ਵੀ ਉੱ- ਉੱਥੇ ਬੈਠਾ ਹੈ, ਉਹਨੂੰ ਧਿਆਨ ਨਾਲ ਦੇ ਨਾਲ ਉਹਨੂੰ ਬੁਲਾਇਆ ਜਾਵੇ, ਪਿਆਰ ਨਾਲ ਬੁਲਾਇਆ ਜਾਵੇ।
ਮੁੰਡਾ ਵੀ ਉੱਪਰ ਆਊਗਾ।
ਫੋਨ ਕਰਕੇ ਤੁਸੀਂ ਪੁਲਿਸ ਵਾਲੇ ਬੁਲਾ ਲੈਣ ਉਹਨੂੰ, ਉਹਦੀ ਮਾਂ।
ਅਸੀਂ
ਅਸਲ ਵਿਵਾਦ ਕੀ ਹੈ ਜੀ? ਅਸਲ ਵਿਵਾਦ ਤੇਰਾ ਗ੍ਰਾਮ ਸਭਾ ਬੈਠੀ ਆ, ਅੱਜ ਵੀ ਬੈਠੀ ਸੀਗੀ। ਉਹਨਾਂ ਦੇ ਵਿੱਚ ਸੈਕਟਰੀ ਆਉਂਦਾ, ਉਹ ਪੁੱਛਦਾ ਵੀ ਮੈਂ ਆਹ ਆਹ ਮੇਰੇ ਕੋਲ ਕੋਈ ਕੰਮ ਆਏ ਆ, ਉਹਨਾਂ ਵਿੱਚੋਂ ਕਿਹੜਾ ਕਰਨਾ ਹੈ? ਹੈਂ, ਉਹ ਸਾਰਿਆਂ ਨੇ ਦੱਸੇ, ਸਾਰਿਆਂ ਨੇ ਸਾਈਨ ਕਰਤੇ। ਅੱਜ ਵੀ ਅੱਜ ਵੀ ਅੱਜ ਅੱਜ ਹੁਣੇ ਆਇਆ ਉੱਥੋਂ ਮੈਂ, ਤੇ ਇੱਥੇ ਇਹਨਾਂ ਦੇ ਗ੍ਰਾਮ ਪ੍ਰੈਸ ਬੈਠੀ ਸੀ, ਉਹਦੇ ਵਿੱਚ ਮੁੰਡਾ ਕੋਈ ਬੋਲਿਆ ਹੋਣਾ ਜਾਂ ਨਹੀਂ ਬੋਲਣਾ, ਮੈਂ ਤਾਂ ਉਹਦੇ ਵਿੱਚ ਨਹੀਂ ਸੀਗਾ, ਕੋਈ ਮੈਂ ਇੱਧਰ ਜਾਣਾ ਹੁੰਦਾ, ਕੋਈ ਸਰਪੰਚ ਸਾਡਾ ਇੱਧਰਲੇ ਪਾਸੇ ਵਾਲਾ, ਇਹ ਇਹਨਾਂ ਦੀ ਉਧਰ ਸੀਗੀ, ਉਹਦੇ ਵਿੱਚ ਕੋਈ ਮਾੜਾ ਮੋਟਾ ਮੁੰਡਾ ਬੋਲਿਆ ਹੋਣਾ, ਫਿਰ ਕੀ ਹੈ, ਚੱਲ ਜੇ ਗੱਲਬਾਤ ਹੋ ਵੀ ਗਈ ਹੈ ਤਾਂ ਉਹਦੇ ਬਾਪ ਹੋ ਜਾਊਗਾ, ਫੈਸਲਾ ਹੋ ਜਾਊਗਾ।
ਜਿਹੜਾ ਮੁੰਡਾ ਜਿਹੜਾ ਮੁੰਡਾ ਬੋਲਿਆ ਸੀ ਉਹੀ ਉੱਪਰ ਚੜਿਆ ਟਾਵਰ ਤੇ, ਉਹ ਟਾਵਰ ਤੇ।
ਉਹ ਉੱਪਰ ਬੈਠਾ ਹਾਂ, ਉਹ ਬੈਠਾ ਹਾਂ, ਉਹ ਉਹੀ ਬੈਠਾ, ਉਹੀ ਬੈਠਾ ਹਾਂ, ਉਹੀ ਉੱਪਰ ਬੈਠਾ ਹੈ। ਕੋਈ ਕੋਈ ਵੱਡੀ ਗੱਲ ਨਹੀਂ ਕਿ ਇਹਦਾ ਫੈਸਲਾ ਹੋ ਜਾਣਾ ਇਹਦਾ।
ਇਹ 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 ਬਾਪੂ ਜੀ ਸਰਪੰਚ ਸਾਹਿਬ ਤੇ ਦੋਵੇਂ ਆਮ ਆਦਮੀ ਪਾਰਟੀ ਦੇ ਵਰਕਰ ਆ।
ਇਹ ਹੈ ਦੋਨੇ ਆਮ ਆਦਮੀ ਪਾ- ਪਾਰਟੀ ਦੇ, ਪਰ ਇਹ ਹੁਣ ਕੰਮ ਇਹ ਕਿਸੇ ਦੀ ਧਿਰ ਦਾ ਨਹੀਂ ਹੈ, ਵੈਸੇ ਸਾਰੇ ਪਿੰਡ ਦਾ ਕੰਮ ਵਧੀਆ ਧਿਆਨ ਨਾਲ ਕਰਦਾ ਇਹ।
ਵੀਰ ਬਣ ਕੇ ਇਹਨਾਂ ਨੂੰ ਪਿਆਰ ਨਾਲ ਲਾਓ ਥੱਲੇ,
ਹਾਂ, ਨਹੀਂ ਸਹੀ ਗੱਲ ਹੈ।
ਸਰਪੰਚ ਤਾਂ ਦੋਸ਼ ਲਾਉਂਦਾ ਪਿਆ ਕਿ ਸਾਡਾ ਬਲਾਕ।
ਕੋਸ਼ਿਸ਼ ਕਰੋ। ਤਾਂ ਜਿਹੜੇ ਪਿੰਡ ਦੇ ਲੋਕ ਆ ਉਹ ਕੋਸ਼ਿਸ਼ ਕਰ ਰਹੇ ਆ ਇਹਨਾਂ ਨੂੰ ਪਿਆਰ ਦੇ ਨਾਲ ਲਾਇਆ ਜਾਵੇ ਤਾਂ ਜੋ ਜਾਨੀ ਜਿਹੜਾ ਕਿਸੇ ਵੀ ਧਿਰ ਦਾ ਕਿਸੇ ਦਾ ਵੀ ਨੁਕਸਾਨ ਨਾ ਹੋਵੇ। ਤਾਂ ਮੈਂ ਹੋਰ ਵੀ ਬਾਪੂ ਜੀ ਮੁੰਡੇ ਨੂੰ ਲਾਓ ਪਿਆਰ ਨਾਲ, ਕੋਈ ਨੁਕਸਾਨ ਨਾ ਹੋਵੇ, ਕੋਈ ਨੁਕਸਾਨ ਨਾ ਹੋ ਜਾਏ, ਐਵੇਂ ਲਾਓ।
ਆਪਣਾ ਤੁਸੀਂ ਸਰਪੰਚ ਨੂੰ ਲਾ ਲਓ ਥੱਲੇ,
ਹਾਂਜੀ, ਨਹੀਂ ਅਸੀਂ ਅਸੀਂ ਤਾਂ ਦੋਹੇ ਧਿਰਾਂ ਨੂੰ ਅਪੀਲ ਕਰਦੇ ਹਾਂ ਕੋਈ
ਦੋਨੇ ਥੱਲੇ ਆ ਜਾਣ, ਸਰਪੰਚ ਵੀ ਆ ਜਾਏ ਥੱਲੇ, ਉਹ ਵੀ ਆ ਜਾਵੇ ਥੱਲੇ, ਠੀਕ ਹੈ।
ਜੀ।
ਫਾਇਦਾ ਤਾਂ ਹੋਊਗਾ ਜੀ, ਪਰ ਸਰ ਲੱਫਰ ਭ- ਭਰੀ ਪੰਚਾਇਤ ਲੱਫਰ ਮਾਰਨ ਦਾ ਕੀ ਚੱਲ ਗ- ਸਾਰੇ ਗ- ਅਸੀਂ ਗਲਤ ਹੈ।
ਜਸ਼ਨ ਤਾਂ ਡੈਡੀ ਆ
ਹਾਂਜੀ
ਬਾਬਾ, ਜਿਹੜਾ ਗੱਲ ਤਾਂ ਇੱਥੇ ਹੀ ਹੋ ਗਈ ਨਾ, ਨਿਆਂ ਤਾਂ ਬਹਿ ਕੇ ਹੀ ਹੋਊਗਾ ਨਾ ਗੱਲ।
ਸਰ ਜੀ,
ਕੱਲ ਕਹਾਂ ਤੁਹਾਡਾ ਬੇਟਾ ਉੱਥੋਂ ਆ ਗਿਆ, ਗੁਰਮੀਤ ਨੂੰ ਮੈਂ ਸੱਦ ਲਿਆ, ਤੂੰ ਦੋਵਾਂ ਤਰ੍ਹਾਂ ਸੱਦਿਆ, ਦੋ ਤਰ੍ਹਾਂ ਦੀ ਦਰਖਾਸਤ ਹੈ, ਦੋ ਤਰ੍ਹਾਂ ਸੱਦ ਲਿਆ, ਗੱਲ ਤਾਂ ਕਰੋ।
ਸਰ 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 ਜੀ ਮੇਰੀ ਗੱਲ ਸੁਣੋ, ਪਿਛਲੀ ਤੁਸੀਂ ਵਾਰੀ ਇੱਥੇ ਕਣਕ ਦੀ ਸੀਜ਼ਨ ਚ ਆਏ ਸੀ ਨਾ, ਕਣਕ ਦੇ ਦੋ ਦੋ ਕੁਇੰਟਲ ਕਣਕ ਤੁਹਾਡੇ ਰਾਜ ਨੂੰ ਕਰਾਇਆ ਸੀਗਾ, ਇਹ ਬੰਦੇ ਨੇ ਬਕਰਾਇਆ ਬੰਦੇ ਨੂੰ, ਹਾਂ ਨਹੀਂ ਦੇਣੀ ਕਹਿੰਦਾ ਨਾਲੇ ਮੇਰੀ ਕਣਕ।